ਨਵੀਂ ਉਮਰ ਦੀ ਲਾਲ ਚੰਬੀ ਘੋੜੀ ਲੈ ਕੇ ਆਇਆ। ਸਕਰੀਨ ਤੇ ਘੋੜੀ ਵੇਖ ਰਹੇ ਹੋ, ਬਹੁਤ ਸੋਹਣੀ ਆ ਸੱਜਣੋ, ਬੇਲ ਬਹੁਤ ਆ ਘੋੜੀ ਦੀ, ਧੌਣ ਸੋਹਣੀ ਆ, ਕੰਨ ਕਨੌਤੀ ਦੀ, ਮੂੰਹ ਦੀ, ਅੰਗਾਂ ਪੈਰਾਂ ਦੀ, ਬਾਡੀ ਬਣਤਰ ਦੀ ਸੋਹਣੀ ਘੋੜੀ ਆ ਸੱਜਣੋ। ਜੇ ਕਿਸੇ ਨਵੇਂ ਬੰਦੇ ਨੇ ਵੀ ਲੈਣੀ ਆ ਨਾ, ਉਹਦੇ ਲਈ ਬਹੁਤ ਚੰਗੀ ਘੋੜੀ ਆ। ਬਾਈ ਕਹਿੰਦੇ ਭਾਗਸਰ ਵਾਲੇ ਸੁਲਤਾਨ ਘੋੜੇ ਦੀ ਬੱਚੀ ਆ ਤੇ ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਆ, ਸਵਾਰੀ ਵਗੈਰਾ ਕਰਾਉਂਦੀ ਆ ਬਾਈ ਕਹਿੰਦਾ। ਬਾਈ ਇੱਕ ਦੋ ਵਾਰੀ ਬੈਠਾ ਘੋੜੀ ਤੇ ਸੱਜਣੋ, ਸੋਹਣੀ ਸਵਾਰੀ ਕਰਾਉਂਦੀ ਆ। ਅੱਗੇ ਕਲਿੱਪ ਵੀ ਤੁਸੀਂ ਦੇਖ ਲਿਓ। ਤੇ ਬਾਈਆਂ ਨੇ ਹਜੇ ਮੇਟ ਨਹੀਂ ਕਰਾਈ ਸੱਜਣੋ ਇਹ, ਤੇ ਸਾਫ ਸੁਥਰੀ ਆ। ਤੁਸੀਂ ਦੇਖੋ ਤੋਰਾ ਤੂਰਾ ਸੋਹਣਾ ਗਾ, ਪੈਰ ਪੂਰ ਸੋਹਣਾ ਚੱਕਦੀ ਆ, ਇੱਕ ਦੋ ਵਾਰੀ ਬੈਠਾ ਮੁੰਡਾ। ਤੇ ਭਾਗੀ ਬਾਂਦਰ ਪਿੰਡ ਆ ਬਾਈ ਦਾ, ਸਾਬੋ ਤਲਵੰਡੀ ਦੇ ਕੋਲ। ਨੰਬਰ ਸਕਰੀਨ ਤੇ ਦੇਤਾ, ਬਾਕੀ ਜਾਣਕਾਰੀ ਆ ਜਿਹੜੀ ਮਾਲਕਾਂ ਤੋਂ ਤੁਸੀਂ ਲੈ ਸਕਦੇ ਹੋ ਸੱਜਣੋ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਘੋੜੀ ਆ ਜਿਹੜੀ ਇਹ ਖਰੀਦ ਸਕਦੇ ਹੋ। ਸੱਠ ਇੰਚ ਹਾਈਟ ਆ, ਭਾਗਸਰ ਵਾਲੇ ਸੁਲਤਾਨ ਘੋੜੇ ਦੀ ਬੱਚੀ ਆ, ਬਾਲ ਭੌਰੀਆਂ ਦੀ ਸਾਫ ਆ, ਅੰਗਾਂ ਪੈਰਾਂ ਦੀ ਮਜ਼ਬੂਤ ਆ। ਗੱਲਬਾਤ ਕਰ ਲਿਓ ਸੱਜਣੋ, ਧੰਨਵਾਦ।